ਮਾਘ ਮਜਨ ਸੰਗ ਸਾਧੂਆਂ।
ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ Sikh Universe. ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸਮੇਂ ਦੇ ਆਧਾਰ ਤੇ ਹਰ ਇੱਕ ਰਾਗ ਪੜ੍ਹਿਆ ਜਾਂਦਾ ਹੈ। ਜਿਵੇਂ ਕਿ ਰਾਗੀ ਸਿੰਘ ਸਮੇਂ ਦੇ ਅਨੁਸਾਰ ਰਾਗ ਦੀ ਆਰੰਭਤਾ ਕਰਦੇ ਹਨ ਅਤੇ ਸਮੇਂ ਦੇ ਅਨੁਸਾਰ ਹੀ ਰਾਗ ਦੀ ਸਮਾਪਤੀ ਕਰਦੇ ਹਨ। ਤਾਂ ਕੁਝ ਅਜਿਹੀ ਹੀ ਆਪਾਂ ਗੱਲ ਕਰਾਂਗੇ ਬਸੰਤ ਦੀ ਵਾਰ ਦੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਲੋਹੜੀ ਦਾ ਤਿਉਹਾਰ ਹੈ ਅਤੇ ਅੱਜ ਦੇ ਦਿਨ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਲੋਹੜੀ ਦੇ ਤਿਉਹਾਰ ਦੇ ਨਾਲ ਬਸੰਤ ਦੀ ਵਾਰ ਦੀ ਆਰੰਭਤਾ ਵੀ ਹੋਏਗੀ। ਇਹ ਪੁਰਾਤਨ ਮਰਿਆਦਾ ਅਨੁਸਾਰ ਪੋਹ ਮਹੀਨੇ ਦੇ ਅਖੀਰਲੇ ਦਿਨ ਅਤੇ ਮਾਘ ਮਹੀਨੇ ਦੀ ਸ਼ੁਰੂਆਤ ਵਿੱਚ ਇਹ ਬਸੰਤ ਦੀ ਵਾਰ ਆਰੰਭ ਕੀਤੀ ਜਾਂਦੀ ਹੈ। ਪੁਰਾਤਨ ਮਰਿਆਦਾ ਅਨੁਸਾਰ ਪੋਹ ਮਹੀਨੇ ਦੀ ਅਖੀਰਲੇ ਦਿਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਕ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਸੰਤ ਰਾਗ ਦੀ ਆਰੰਭਤਾ ਦੀ ਅਰਦਾਸ ਸ਼ੁਰੂ ਹੋ ਜਾਂਦੀ ਹੈ। 13 ਜਨਵਰੀ 2025 ਯਾਨੀ ਕਿ ਅੱਜ ਦੇ ਦਿਨ ਰਾਗੀ ਸਿੰਘ ਰਾਤ 9 ਕੁ ਵਜੇ ਦੇ ਕਰੀਬ 6 ਪੌੜੀਆਂ ਸ਼੍ਰੀ ਅਨੰਦ ਸਾਹਿਬ ਜੀ ਦੇ ਪਾਠ ਦਾ ਕੀਰਤਨ ਉਪਰੰਤ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਕ ਪਵਿੱਤਰ ਸਥਾਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਅੰਦਰ ਅਰਦਾਸ ਬੇਨਤੀ ਕਰਦੇ ਹਨ ਅਤੇ ਰਾਗ ਬਸੰਤ ਦੀ ਆਰੰਭਤਾ ਸ਼ੁਰੂ ਹੋ ਜਾਂਦੀ ਹੈ। ਇਹ ਕੌਤਕ ਪੋਹ ਮਹੀਨੇ ਦੇ ਅਖੀਰ ਅਤੇ ਮਾਘ ਮਹੀਨੇ ਦੇ ਆਗਮਨ ਤੇ ਹੁੰਦਾ ਹੈ, ਜਿੱਥੇ ਰਾਗੀ ਸਿੰਘ ਪਹਿਲੇ ਦਿਨਾਂ ਦੇ ਵਿੱਚ ਪੌੜੀ ਲਾ ਕੇ ਸਮਾਪਤੀ ਕਰਦੇ ਹਨ ਅਤੇ ਇਸ ਮਹੀਨੇ ਦੇ ਵਿੱਚ ਰਾਗੀ ਸਿੰਘ ਬਸੰਤ ਦੀ ਵਾਰ ਦੇ ਨਾਲ ਸਮਾਪਤੀ ਕਰਦੇ ਹਨ। ਜਿਵੇਂ ਕਿ ਪੌੜੀ ਦਾ ਭਾਵ ਹੁੰਦਾ ਹੈ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸ਼ਿਰਸ਼ਾ ਹੋਂ ਪਾਤਸ਼ਾਹ ਨਿਹਚਲ ਚੋਰ ਛਤਰ। ਅਤੇ ਬਸੰਤ ਦੇ ਰਾਗ ਦੇ ਵਿੱਚ ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਭਾਈ, ਕਰਮ ਲਿਖਣ ਤੇ ਪਾਈਐ ਇਹ ਰੁੱਤ ਸੁਆਈ, ਇਹ ਪੰਕਤੀਆਂ ਦੇ ਨਾਲ ਸਮਾਪਤੀ ਕਰਦੇ ਹਨ।
ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾ। ਨਾਨਕ ਮਨ ਤਨ ਸੁਖੀ ਹੋਏ ਅੰਤੈ ਗੋਪਾਲ।
ਹਰ ਕਾ ਨਾਮ ਧਿਆਇ ਕੈ ਹੋ ਹਰਿਆ ਭਾਈ, ਕਰਮ ਲਖਨ ਤੇ ਪਾਈਐ ਏ ਸੁਹਾਈ। ਬੰਤ ਤ੍ਰਿਪਣ ਮੌਲਿਆ ਅੰਮ੍ਰਿਤ ਫਲ ਪਾਈ, ਮਿਲ ਸਾਧੂ ਸੁਖ ਉਪਜੈ ਲਤੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਤਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਤਾਈ।